ਕਈ ਵਾਰ ਨਾ ਕੀ ਹੁੰਦਾ, ਆਪਣੇ ਨਾਲ ਕੁਛ ਐਦਾਂ ਹੋ ਜਾਂਦਾ ਕਿ ਆਪਾਂ ਸੋਚਦੇ ਕੁਛ ਹੋਰ ਆ ਅਤੇ ਹੋ ਆਪਣੇ ਨਾਲ ਕੁਛ ਹੋਰ ਜਾਂਦਾ, ਕਿਉਂਕਿ ਇਹ ਸਾਰਿਆਂ ਨਾਲ ਹੀ ਹੁੰਦਾ ਹੈ ਨਾ ਕਿ ਆਪਾਂ ਕਈ ਵਾਰ ਆਪਾਂ ਕਿਤੇ ਜਿਵੇਂ ਆਪਾਂ ਕਿਤੇ ਜਾਂਦੇ ਹਾਂ, ਆਪਾਂ ਅਰਦਾਸ ਕਰਦੇ ਹਾਂ ਹੈ ਨਾ ਵੀ ਮੈਨੂੰ ਆਹ ਚੀਜ਼ ਚਾਹੀਦੀ ਆ ਜਾਂ ਮੇਰਾ ਆਹ ਵਾਲਾ ਕੰਮ ਆ ਹੈ ਨਾ ਵੀ ਜਾਂ ਆਹ ਕੰਮ ਮੇਰਾ ਫਸਿਆ ਹੋਇਆ, ਮੇਰਾ ਇਹ ਕੰਮ ਹੋ ਜੇ। ਬਟ ਆਪਾਂ ਨੂੰ ਜਦੋਂ ਚੀਜ਼ ਨਹੀਂ ਮਿਲਦੀ ਹੈ ਨਾ, ਜਦੋਂ ਆਪਣੇ ਉਹ ਕੰਮ ਨਹੀਂ ਬਣਦੇ, ਤਾਂ ਆਪਾਂ ਨੂੰ ਲੱਗਣ ਲੱਗ ਜਾਂਦਾ ਵੀ ਵਾਹਿਗੁਰੂ ਆਪਣਾ ਸਾਥ ਨਹੀਂ ਦਿੰਦਾ ਹੈ ਨਾ, ਵੀ ਕਿਤੇ ਨਾ ਕਿਤੇ ਪਤਾ ਨਹੀਂ ਕੀ ਕਮੀ ਰਹਿ ਜਾਂਦੀ ਹੈ ਹੈ ਨਾ, ਵੀ ਆਪਣਾ ਸਾਥ ਨਹੀਂ ਦਿੰਦਾ। ਪਰ ਹੋ ਸਕਦਾ ਕਿ ਹੈ ਨਾ ਵੀ ਉਹਨੇ ਆਪਣੇ ਲਈ ਕੁਛ ਇਸ ਤੋਂ ਵੀ ਜ਼ਿਆਦਾ ਵਧੀਆ ਸੋਚਿਆ ਹੋਵੇ ਕਿ ਉਹ ਜਿਹੜੀ ਚੀਜ਼ ਆਪਾਂ ਚਾਹੁੰਦੇ ਹਾਂ ਹੈ ਨਾ, ਇਸ ਤੋਂ ਜ਼ਿਆਦਾ ਵਧੀਆ ਆਪਾਂ ਨੂੰ ਮਿਲਣਾ ਹੋਵੇ, ਅਤੇ ਜਿਹੜੀ ਚੀਜ਼ ਆਪਣੇ ਲਈ ਨਹੀਂ ਚੰਗੀ ਹੈ ਨਾ, ਉਹ ਆਪਾਂ ਨੂੰ ਨਹੀਂ ਮਿਲਦੀ। ਤਾਂ ਇੱਥੇ ਆਪਾਂ ਕਈ ਵਾਰ ਗਲਤ ਹੋ ਜਾਂਦੇ ਹਾਂ ਹੈ ਨਾ, ਵੀ ਆਪਾਂ ਕੁਛ ਹੋਰ ਸੋਚਦੇ ਹਾਂ ਅਤੇ ਆਪਣੇ ਨਾਲ ਕੁਛ ਹੋਰ ਹੋ ਜਾਂਦਾ, ਕਈ ਵਾਰ ਆਪਣੇ ਨਾਲ ਉਲਟਾ ਹੋ ਜਾਂਦਾ ਹੈ ਨਾ। ਜਿਵੇਂ ਮੇਰੇ ਨਾਲ ਵੀ ਇਹ ਹੁੰਦਾ ਹੈ ਨਾ, ਅਤੇ ਜਿਵੇਂ ਮੈਂ ਕੁਛ ਹੋਰ ਸੋਚਦੀ ਹਾਂ ਹੈ ਨਾ ਵੀ ਲਾਈਫ ਦੇ ਵਿੱਚ ਆਪਾਂ ਇਹ ਕਰਨਾ, ਇਹ ਕਰਨਾ, ਬਟ ਹੁੰਦਾ ਉਸ ਤੋਂ ਉਲਟ ਹੀ ਆ। ਕਦੇ ਕਦੇ ਆਪਣੇ ਆਪਾਂ ਵੀ ਬਲੇਮ ਕਰਨ ਲੱਗ ਜਾਂਦੇ ਹਾਂ ਹੈ ਨਾ ਵੀ ਵਾਹਿਗੁਰੂ ਸਾਡੀ ਸੁਣਦਾ ਨਹੀਂ ਹੈਗਾ, ਪਰ ਉੱਥੇ ਕੀ ਆ, ਆਪਾਂ ਨੂੰ ਸਬਰ ਰੱਖਣਾ ਪੈਂਦਾ ਕਿ ਇਹ ਸੋਚਦੇ ਹਾਂ ਕਿ ਕਦੇ ਤਾਂ ਹੈ ਨਾ ਵਾਹਿਗੁਰੂ ਆਪਣੀ ਸੁਣੂਗਾ ਹੀ। ਜਿਵੇਂ ਕਿ ਆਪਾਂ ਫੋਰ ਐਗਜ਼ਾਮਪਲ ਹੈ ਨਾ, ਆਪਾਂ ਆਪਣੇ ਨਾਲ ਆਪਣਾ ਬੱਚਾ ਅਤੇ ਸਾਹਮਣੇ ਕੋਈ ਬੋਟਲ ਪਈ ਆ, ਜਿੱਦਾਂ ਕਿ ਲਾ ਲਓ ਜ਼ਹਿਰ ਦੀ ਬੋਟਲ ਪਈ ਆ ਹੈ ਨਾ, ਤਾਂ ਬੱਚਾ ਮੰਗ ਰਿਹਾ ਕਿ ਮੈਨੂੰ ਬੋਟਲ ਦਿਓ, ਬਟ ਆਪਾਂ ਉਹ ਨਹੀਂ ਦੇਵਾਂਗੇ ਕਿਉਂਕਿ ਆਪਾਂ ਨੂੰ ਪਤਾ ਨਾ ਕਿ ਉਹ ਉਹਦੇ ਲਈ ਨੁਕਸਾਨਦਾਇਕ ਹੈ, ਤਾਂ ਆਪਾਂ ਉਹਨੂੰ ਕਿਉਂ ਦੇਵਾਂਗੇ। ਤਾਂ ਇਹੀ ਗੱਲ ਹੁੰਦੀ ਆ ਕਿ ਜਿਹੜੀ ਚੀਜ਼ ਆਪਣੇ ਲਈ ਨਹੀਂ ਸਹੀ ਹੈਗੀ, ਆਪਣੇ ਲਈ ਜਿਹੜੀ ਚੀਜ਼ ਨਹੀਂ ਬਣੀ ਹੈਗੀ, ਤਾਂ ਉਹ ਚੀਜ਼ ਆਪਾਂ ਨੂੰ ਨਹੀਂ ਮਿਲਦੀ ਹੈ ਨਾ। ਹੋ ਸਕਦਾ ਕਿ ਆਪਾਂ ਨੂੰ ਉਸ ਤੋਂ ਕੁਛ ਵਧੀਆ ਮਿਲਣਾ ਹੋਵੇ। ਜਿਵੇਂ ਕਿ ਆਪਾਂ ਕੱਲ੍ਹ ਵੀ ਹੈ ਨਾ ਇੱਕ ਪਾਈ ਸੀਗੀ ਵੀਡੀਓ, ਉਹਦੇ ਵਿੱਚ ਵੀ ਆਪਾਂ ਪਲੇਨ ਕ੍ਰੈਸ਼ ਵਾਲੀ ਗੱਲ ਕੀਤੀ ਸੀਗੀ, ਅਤੇ ਉਹ ਜਿਹੜਾ ਪਲੇਨ ਕ੍ਰੈਸ਼ ਸੀ ਉਹਦੇ ਵਿੱਚ ਹੀ ਆਪਾਂ ਅੱਜ ਇੱਕ ਕੁੜੀ ਦੀ ਗੱਲ ਕਰਦੇ ਹਾਂ ਜਿਹੜੀ ਕਿ ਉਹੀ ਫਲਾਈਟ ਦੇ ਵਿੱਚ ਬੈਠਣ ਵਾਲੀ ਸੀ, ਬਟ ਉਹ ਤੋਂ ਬੈਠਿਆ ਨਹੀਂ ਗਿਆ ਸੀਗਾ ਕਿਉਂਕਿ ਉਹ ਦਸ ਮਿੰਟ ਲੇਟ ਹੋ ਗਈ ਸੀਗੀ ਅਤੇ ਉਹ ਰਸਤੇ ਦੇ ਵਿੱਚ ਟਰੈਫਿਕ ਦੇ ਵਿੱਚ ਫਸ ਗਈ ਸੀ। ਟਰੈਫਿਕ ਦੇ ਵਿੱਚ ਫਸਣ ਕਾਰਨ ਉਹ ਉੱਥੇ ਦਸ ਮਿੰਟ ਲੇਟ ਪਹੁੰਚੀ, ਤਾਂ ਜਿਹੜਾ ਡੋਰ ਸੀਗਾ ਕਲੋਜ਼ ਹੋ ਚੁੱਕਿਆ ਸੀ। ਉਹਨੇ ਉੱਥੇ ਜਾ ਕੇ ਬਹੁਤ ਮਿੰਨਤਾਂ ਕੀਤੀਆਂ ਵੀ ਹੈ ਨਾ ਮੈਨੂੰ ਵੀ ਮੇਰਾ ਜਾਣਾ ਬਹੁਤ ਜ਼ਿਆਦਾ ਜ਼ਰੂਰੀ ਆ, ਵੀ ਮੇਰੀ ਫਲਾਈਟ ਇਹ ਮਿਸ ਹੋ ਜੂਗੀ ਤਾਂ ਮੇਰਾ ਬਹੁਤ ਨੁਕਸਾਨ ਹੋਣਾ, ਵੀ ਮੇਰਾ ਜਾਣਾ ਬਹੁਤ ਜ਼ਰੂਰੀ ਆ ਅਤੇ ਵੀ ਮੈਨੂੰ ਤੁਸੀਂ ਪੈਸੇ ਵੱਧ ਲੈ ਲਓ ਹੈ ਨਾ ਅਤੇ ਮੈਨੂੰ ਭੇਜ ਦਿਓ। ਪਰ ਉਹਨਾਂ ਨੇ ਗੇਟ ਨਹੀਂ ਖੋਲ੍ਹਿਆ। ਉਹ ਕਹਿੰਦੇ ਵੀ ਨਹੀਂ, ਹੁਣ ਕੁਛ ਨਹੀਂ ਹੋ ਸਕਦਾ, ਵੀ ਤੁਸੀਂ ਨਹੀਂ ਜਾ ਸਕਦੇ ਹੈ ਨਾ ਅੰਦਰ। ਉਹਨਾਂ ਨੇ ਉਹਨੂੰ ਐਂਟਰ ਨਹੀਂ ਹੋਣ ਦਿੱਤਾ ਅਤੇ ਉਹ ਬਾਹਰ ਆ ਕੇ ਆਪਣਾ ਸਿਰ ਫੜ ਕੇ ਬੈਠ ਜਾਂਦੀ ਹੈ ਵੀ ਹੈ ਨਾ ਵੀ ਬੰਦੇ ਦੇ ਚਲੋ ਪਲੈਨ ਹੁੰਦੇ ਨੇ ਹੈ ਨਾ ਵੀ ਮੈਂ ਜਾ ਕੇ ਇਹ ਕਰਨਾ, ਉਹ ਕਰਨਾ, ਪਰ ਕਈ ਵਾਰ ਕੀ ਹੁੰਦਾ, ਕੁਛ ਨਾ ਕੁਛ ਆਪਣੇ ਚੰਗੇ ਲਈ ਹੋਣਾ ਹੁੰਦਾ। ਤਾਂ ਪਹਿਲਾਂ ਉਹ ਇਹ ਸੋਚਦੀ ਹੈ ਹੈ ਨਾ ਵੀ ਚਲੋ ਉਹਦਾ ਮਨ ਖਰਾਬ ਹੋ ਜਾਂਦਾ ਵੀ ਵੀ ਮੈਂ ਜਾਣਾ ਸੀ, ਹੈ ਨਾ, ਵੀ ਮੇਰੇ ਪਲਾਨ ਸੀਗੇ, ਵੀ ਮੇਰਾ ਸਾਰਾ ਕੁਝ ਖਰਾਬ ਹੋ ਗਿਆ। ਤਾਂ ਥੋੜ੍ਹੇ ਟਾਈਮ ਬਾਅਦ ਉਹ ਆਪਣਾ ਫੋਨ ਦੇਖਦੀ ਆ, ਫੋਨ ਦੇ ਵਿੱਚ ਦੇਖਦੀ ਹੈ ਕਿ ਜਿਹੜੀ ਫਲਾਈਟ ਦੇ ਵਿੱਚ ਉਹਨੇ ਬੈਠਣਾ ਸੀਗਾ ਏ ਆਈ ਵਨ ਸੈਵਨਟੀ ਵਨ, ਤਾਂ ਉਹੀ ਫਲਾਈਟ ਕ੍ਰੈਸ਼ ਹੋ ਚੁੱਕੀ ਆ ਅਤੇ ਉਹਦੇ ਵਿੱਚ ਜਿੰਨੇ ਵੀ ਲੋਕ ਸੀਗੇ ਉਹ ਸਾਰੇ ਮਾਰੇ ਗਏ। ਤਾਂ ਉੱਥੇ ਉਹ ਸ਼ੌਕਡ ਰਹਿ ਜਾਂਦੀ ਹੈ ਵੀ ਉਹੀ ਫਲਾਈਟ, ਹੈ ਨਾ, ਜਿਹਦੇ ਵਿੱਚ ਮੈਂ ਬੈਠਣਾ ਸੀਗਾ, ਵੀ ਜੇ ਮੈਂ ਦਸ ਮਿੰਟ ਲੇਟ ਨਾ ਹੁੰਦੀ ਜਾਂ ਉਹ ਡੋਰ ਓਪਨ ਕਰ ਦਿੰਦੇ ਤਾਂ ਅੱਜ ਮੈਂ ਵੀ ਉਹ ਇੱਕ ਸੌ ਇਕਤਾਲੀ ਲੋਕਾਂ ਦੇ ਵਿੱਚ ਹੋਣਾ ਸੀਗਾ ਜਿਹੜੇ ਮਾਰੇ ਗਏ ਨੇ। ਤਾਂ ਇੱਥੇ, ਹੈ ਨਾ, ਆਪਾਂ ਦੇਖਦੇ ਹਾਂ ਕਿ ਉਹਨੂੰ ਰੋਕ ਕੇ ਰੱਖਿਆ, ਉਹਨੂੰ ਟਰੈਫਿਕ ਦੇ ਵਿੱਚ ਫਸਾਇਆ, ਤਾਂ ਡੋਰ ਕਲੋਜ਼ ਹੋਇਆ, ਹੈ ਨਾ। ਚਲੋ ਆਪਾਂ ਹੀ ਮੰਨਦੇ ਹਾਂ ਕਿ ਪੈਸੇ ਲੈ ਕੇ ਜਾਂ ਉਹਨੇ ਇੰਨੀਆਂ ਮਿੰਨਤਾਂ ਕੀਤੀਆਂ, ਡੋਰ ਖੁੱਲ੍ਹ ਵੀ ਸਕਦਾ ਸੀ, ਬਟ ਉਹ ਕਿਹਨੇ ਰੋਕ ਕੇ ਰੱਖਿਆ? ਉਹ ਵਾਹਿਗੁਰੂ ਨੇ ਰੋਕ ਕੇ ਰੱਖਿਆ, ਕਿਉਂਕਿ ਉਹ ਨਹੀਂ ਚਾਹੁੰਦੇ ਸੀ ਕਿ ਉਹ ਉੱਥੇ ਜਾ ਕੇ ਮਰੇ, ਹੈ ਨਾ। ਉਹਦੇ ਲਈ ਉਹਨਾਂ ਨੇ ਚੰਗਾ ਸੋਚਿਆ ਕਿ ਜਿਹੜਾ ਆਪਾਂ ਸੋਚਿਆ, ਜਿਹੜਾ ਉਹਨੇ ਸੋਚਿਆ, ਹੈ ਨਾ, ਉਹਦੇ ਨਾਲੋਂ ਬੈਸਟ ਉਹਦੇ ਲਈ ਸੋਚਿਆ ਗਿਆ। ਤੇ ਅੱਜ ਉਹ ਜਿੰਦਾ ਤਾਂ ਸਿਰਫ ਉਸ ਚੀਜ਼ ਕਰਕੇ ਕਿ ਉਹ ਲੇਟ ਹੋਈ, ਉਹਦੇ ਕਰਕੇ, ਹੈ ਨਾ। ਤਾਂ ਜਿਹੜਾ ਕੁਛ ਆਪਾਂ ਸੋਚਦੇ ਹਾਂ, ਹੈ ਨਾ, ਉਸ ਤੋਂ ਉਲਟਾ ਹੋਣਾ ਤਾਂ ਉਹ ਵੀ ਕਿਤੇ ਨਾ ਕਿਤੇ ਆਪਣੇ ਲਈ ਚੰਗਾ ਹੀ ਹੁੰਦਾ ਗਾ। ਆਪਾਂ ਵੀ ਹੁਣ ਜਿਵੇਂ ਕਿ ਮੈਂ ਆਪਣੀ ਗੱਲ ਕਰਾਂ ਤਾਂ ਆਪਾਂ ਵੀ ਸਾਰਾ ਕੁਛ, ਹੈ ਨਾ, ਉਹ 'ਤੇ ਹੀ ਛੱਡਿਆ ਹੋਇਆ, ਉਹ ਵਾਹਿਗੁਰੂ 'ਤੇ ਛੱਡਿਆ ਹੋਇਆ ਵੀ ਬਾਬਾ ਜੋ ਕਰਨਾ ਕਰੀ ਚੱਲ, ਠੀਕ ਹੈ, ਲਾਈਫ ਆ ਵਧੀਆ ਚੱਲ ਰਹੀ ਆ, ਹੈ ਨਾ, ਅਤੇ ਠੀਕ ਹੈ, ਜਿਹੜਾ ਕੁਛ ਹੁੰਦਾ ਹੋਈ ਜਾਵੇ, ਆਪਾਂ ਟੈਨਸ਼ਨ ਨਹੀਂ ਲੈਣੀ ਹੁਣ, ਬਸ ਸਾਰਾ ਕੁਛ ਉਹਦੇ 'ਤੇ ਛੱਡਿਆ ਹੋਇਆ ਵੀ ਉਹਨੇ ਜੋ ਕਰਨਾ ਬਸ ਠੀਕ ਹੈ। ਅਤੇ ਆਪਾਂ ਨੂੰ ਜ਼ਰੂਰਤ ਹੁੰਦੀ ਹੈ ਸਬਰ ਦੀ, ਭਰੋਸੇ ਦੀ, ਕਿਉਂਕਿ ਆਪਾਂ ਨੂੰ ਭਰੋਸਾ ਰੱਖਣਾ ਚਾਹੀਦਾ, ਹੈ ਨਾ, ਕਦੇ ਨਾ ਕਦੇ ਤਾਂ ਆਪਣੇ ਨਾਲ ਵੀ ਉਹ ਸਾਰਾ ਕੁਛ ਠੀਕ ਹੁੰਦਾ ਗਾ, ਜਿਹੜਾ ਕੁਛ ਇੰਨੇ ਟਾਈਮ ਤੋਂ ਆਪਾਂ ਸੋਚਦੇ ਹੁੰਦੇ ਹਾਂ ਵੀ ਨਹੀਂ, ਹੈ ਨਾ, ਆਪਣੀ ਨਹੀਂ ਸੁਣੀ ਜਾਂਦੀ, ਆਪਣੀ ਨਹੀਂ ਸੁਣੀ ਜਾਂਦੀ, ਤਾਂ ਉਹ ਪਤਾ ਨਹੀਂ ਹੁੰਦਾ ਕਿ ਉਹ ਕਿੰਨਾ, ਹੈ ਨਾ, ਆਪਣੇ ਲਈ ਕਿੰਨਾ ਵੱਡਾ ਸੋਚਿਆ ਹੁੰਦਾ। ਆਪਾਂ ਥੋੜ੍ਹਾ ਜਿਹਾ ਸੋਚਦੇ ਹਾਂ ਵੀ ਆਪਾਂ ਨੂੰ ਆਹ ਚੀਜ਼ ਚਾਹੀਦੀ ਆ, ਤਾਂ ਹੋ ਸਕਦਾ ਆਪਾਂ ਨੂੰ, ਹੈ ਨਾ, ਕਿਤੇ ਜ਼ਿਆਦਾ ਵੱਡਾ ਕੁਛ ਮਿਲਣਾ ਹੋਵੇ। ਤਾਂ ਇਸ ਲਈ ਕੀ ਹੈ ਕਿ ਆਪਾਂ ਨੂੰ ਭਰੋਸਾ ਰੱਖਣਾ ਚਾਹੀਦਾ, ਸਬਰ ਰੱਖਣਾ ਚਾਹੀਦਾ, ਤਾਂ ਇੱਕ ਦਿਨ ਆਪਾਂ ਜ਼ਰੂਰ ਕਾਮਯਾਬ ਹੁੰਦੇ ਹਾਂ। Thank you ਜੀ।